ਬਾਬਾ ਗੁਰਦਿੱਤਾ ਜੀ ਸਿੱਖ ਪੰਥ ਦੇ ਉਹ ਸ਼ਖਸੀਅਤ ਹਨ ਜਿਨ੍ਹਾਂ ਦੇ ਪਿਤਾ ਸ਼੍ਰੀ ਹਰਗੋਬਿੰਦ ਸਾਹਿਬ ਜੀ ਤੇ ਦਾਦਾ ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਪੜਦਾਦਾ ਸ਼੍ਰੀ ਗੁਰੂ ਰਾਮਦਾਸ ਜੀ, ਭਾਈ ਸ਼੍ਰੀ ਗੁਰੂ ਤੇਗ ਬਹਾਦਰ ਜੀ, ਪੁੱਤਰ ਸ਼੍ਰੀ ਗੁਰੂ ਹਰਰਾਏ ਜੀ ਤੇ ਪੋਤੇ ਸ਼੍ਰੀ ਗੁਰੂ ਹਰਿਕ੍ਰਿਸ਼ਨ ਜੀ, ਭਤੀਜੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਤੇ ਬਾਬਾ ਗੁਰਦਿੱਤਾ ਜੀ ਉਹ ਸ਼ਖਸੀਅਤ ਹਨ ਜਿਨ੍ਹਾਂ ਦੇ ਪਿਤਾ ਸ਼੍ਰੀ, ਦਾਦਾ ਜੀ, ਪੜਦਾਦਾ ਜੀ, ਪੁੱਤਰ, ਪੋਤੇ, ਭਰਾ, ਭਤੀਜੇ ਗੁਰੂ ਸਾਹਿਬਾਨ ਸੀ। ਇੱਕ ਵਾਰੀ ਸਾਰੇ ਬੋਲੋ, ਧੰਨ ਬਾਬਾ ਗੁਰਦਿੱਤਾ ਜੀ। ਇਹ ਸੀ ਧੰਨ ਬਾਬਾ ਗੁਰਦਿੱਤਾ ਸਿੰਘ ਦੇ ਜੀਵਨ ਦੇ ਆਪਣੇ ਬੜੇ, ਜੋ ਸਾਰੇ ਹੀ ਗੁਰੂ ਸਨ। ਜਿਹੜਾ ਮੇਰੀ ਵੀਡੀਓ ਨਾਲ ਸਹਿਮਤ ਹੈ, ਧੰਨ ਬਾਬਾ ਗੁਰਦਿੱਤਾ ਸਿੰਘ ਜੀ ਲਿਖੋ ਔਰ ਵਾਹਿਗੁਰੂ ਜੀ ਲਿਖੋ, ਕਮੈਂਟਾਂ 'ਚ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।